ਨਹੀਂ ਹੈਗਾ। ਮਹਾਰਾਜ ਨੇ ਉਦੋਂ ਕਿਹਾ ਵੀ ਇਹ ਸਿੰਗਾਂ ਵਾਲਾ ਇਹਦੇ ਥੱਲੇ ਬਲਦ ਨਹੀਂ ਕੋਈ ਖੜਾ, ਇਹ ਧਰਮ ਦੇ ਧੌਲ ਦੇ ਉੱਪਰ ਖੜੀ ਹੋਈ ਆ।
ਹੂੰ।
ਆਪਾਂ ਹੁਣੇ ਵਿਚਾਰ ਕੀਤੇ ਨਾ, ਧੌਲ ਧਰਮ ਦਇਆ ਕਾ ਪੂਤ ਸੰਤੋਖ ਥਾਪ ਰੱਖਿਆ ਜਿਨ ਸੂਤ।
ਹਾਂਜੀ।
ਉਹੀ ਮੈਂ ਗੱਲ ਕਰ ਰਿਹਾ ਸੀ, ਜਿਹੜੀ ਪਰਲੋ ਦੀ ਗੱਲ ਕਹਿੰਦੇ ਆ ਨਾ, ਵੀ ਪਰਲੋ ਆ ਜਾਣੀ ਆ ਜਾਂ ਹੋਰ ਆ ਜਾਣੀ ਆ, ਇਸ ਤਰ੍ਹਾਂ ਨਹੀਂ। ਜਿੰਨੀ ਦੇਰ ਤੱਕ ਧਰਤੀ ਦੇ ਥੱਲੇ ਧਰਮ ਦਾ ਧੌਲ ਹੈਗਾ, ਧੌਲ ਕੀ ਹੁੰਦਾ? ਜਿਹੜਾ ਧਰਤੀ ਨੂੰ ਸਾਂਭ ਕੇ ਰੱਖਦਾ। ਵੈਸੇ ਧਵਲ ਆਪਾਂ ਉਸ ਅਵਸਥਾ ਨੂੰ ਵੀ ਕਹਿ ਸਕਦੇ ਹਾਂ, ਜਿਵੇਂ ਧਰਤੀ ਦੇ ਬਾਹਰ ਜਿਹੜਾ ਔਰਾ ਹੁੰਦਾ, ਜਿਵੇਂ ਜਹਾਜ਼ ਜਦੋਂ ਧਰਤੀ ਤੋਂ ਉੱਠਦਾ ਇੱਕ ਜਗ੍ਹਾ ਤੇ ਜਾ ਕੇ ਇਹੋ ਜਿਹੀ ਸਥਿਤੀ ਆਉਂਦੀ ਹੈ ਜਿਹਦੇ ਵਿੱਚ ਸਾਡੀ ਗ੍ਰੈਵਿਟੇਸ਼ਨਲ ਫੋਰਸ ਖਤਮ ਹੋ ਜਾਂਦੀ ਹੈ, ਨਾ ਧਰਤੀ ਕੰਮ ਕਰਦੀ ਹੈ ਤੇ ਨਾ ਉੱਪਰ, ਉਹ ਜਿਹੜਾ ਖਾਲੀ ਸਪੇਸ ਆ ਜਾਂਦਾ ਵਿੱਚ ਜਾ ਕੇ, ਉਹਨੂੰ ਵੀ ਧਵਲ ਕਹਿ ਦਿੰਦੇ ਆ।
ਹਾਂਜੀ। ਠੀਕ ਹੈ।
ਧਵਲ ਨੂੰ ਪਾਰ ਕਰਦੇ ਆ ਜਿੱਥੇ ਜਾ ਕੇ, ਜਿੱਥੇ ਓਜ਼ੋਨ ਲੇਅਰ ਜਾ ਕੇ ਬਣਦੀ ਹੈ, ਜਿੱਥੇ ਸੈਟੇਲਾਈਟ ਛੱਡੀ ਹੋਈ ਹੈ।
ਹਾਂਜੀ। ਹੂੰ।
ਪਰ ਜਿਹੜਾ ਇਸ ਵਿਸ਼ੇ ਤੇ ਆ ਵੀ ਧੌਲ ਧਰਮ ਦਇਆ ਕਾ ਪੂਤ, ਜਿੰਨੀ ਦੇਰ ਤੱਕ ਧਰਤੀ ਦੇ ਉੱਪਰ ਜਤ ਸਤ ਕਿਹੜਾ ਨਾਮ ਦਾ ਅਭਿਆਸ ਹੁੰਦਾ, ਬ੍ਰਹਮ ਦੀ ਵਿਚਾਰ ਹੁੰਦੀ ਹੈ, ਸੰਤ ਸਾਧੂ ਹੱਸਦੇ ਨੇ, ਸੰਤ ਸਾਧੂ ਬ੍ਰਹਮ ਦੇ ਬਚਨ ਕਰਦੇ ਨੇ, ਗੁਰਮਤਿ ਦੀਆਂ ਵਿਚਾਰਾਂ ਚੱਲਦੀਆਂ ਨੇ, ਜੀਵ ਨਾਮ ਜਪਦੇ ਨੇ, ਉਹ ਧਰਮ ਦਾ ਧੌਲ ਜਿਹੜਾ ਹੈ ਓਨਾ ਤਕੜਾ ਰਹਿੰਦਾ ਹੈ। ਜਿੰਨਾ ਅਭਿਆਸ ਹੋਏਗਾ, ਜਿੰਨੀ ਨਾਮ ਦੀ ਉਸਤਤ ਹੋਏਗੀ, ਧਰਤੀ ਦੇ ਉੱਪਰ ਸ਼ਾਂਤੀ ਫੈਲਦੀ ਆ।
ਹੂੰ।
ਠੀਕ ਹੈ ਨਾ ਜੀ? ਤੇ ਉਹ ਧਰਮ ਦਾ ਧੌਲ ਜਿਹੜਾ ਆ ਉਹ ਤਕੜਾ ਰਹਿੰਦਾ। ਜਿਵੇਂ ਜਿਵੇਂ ਇੱਥੇ ਫਿਰ ਮਨਮੁਖਤਾ ਦੀਆਂ ਲਹਿਰਾਂ ਚੱਲਦੀਆਂ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦੀਆਂ ਲਹਿਰਾਂ ਚੱਲਦੀਆਂ, ਜਿਹੜੀਆਂ ਗੁਰਬਾਣੀ ਦੇ ਵਿੱਚ ਚਾਰ ਨਦੀਆਂ ਦੱਸੀਆਂ ਨੇ, ਹੰਸ, ਹੇਤ, ਲੋਭ, ਕੋਪ, ਇਹ ਚਾਰੇ ਨਦੀਆਂ ਅੱਗ। ਭਾਵ ਲੋਭ ਦੀ ਲਹਿਰ ਚੱਲਦੀ ਹੈ, ਕ੍ਰੋਧ ਦੀ ਲਹਿਰ ਚੱਲਦੀ ਹੈ, ਮੋਹ ਦੀ ਲਹਿਰ ਚੱਲਦੀ ਹੈ। ਇਹ ਜਦੋਂ ਚਾਰੇ ਲਹਿਰਾਂ ਚੱਲਦੀਆਂ
ਹਾਂਜੀ।
ਤਾਂ ਉਸ ਵਕਤ ਇਸ ਧਰਤੀ ਦਾ ਬੈਲੈਂਸ ਡਿਸਟਰਬ ਹੁੰਦਾ। ਭਾਵ ਜਿਵੇਂ ਮਨਮੁਖ ਜਿਹੜਾ ਹੈ, ਹੁਣ ਜਿਵੇਂ ਕਿੰਨੇ ਰੇਪ ਹੋ ਰਹੇ ਆ, ਕਿੰਨਾ ਇੱਥੇ ਭ੍ਰਿਸ਼ਟਾਚਾਰ ਹੋ ਰਿਹਾ, ਕਿੰਨਾ ਵੱਢ ਕੱਟ ਹੋ ਰਹੀ ਆ, ਇਹ ਧਰਤੀ ਦੇ ਧਰਮ ਰੂਪੀ ਧੌਲ ਨੂੰ ਕਮਜ਼ੋਰ ਕਰਦੀ ਆ।
ਹਾਂਜੀ। ਠੀਕ ਹੈ ਜੀ।
ਜਦੋਂ ਫਿਰ ਸ਼ਬਦ ਦਾ ਅਭਿਆਸ ਹੁੰਦਾ, ਠੀਕ ਹੈ ਨਾ ਜੀ, ਤਾਂ ਉਹ ਗੁਰਮੁਖ ਇਸ ਸਾਰੀ ਧਰਤੀ ਦੇ ਜਿਹੜੇ ਉੱਪਰ ਭਾਰ ਹੈ, ਜਿਹੜਾ ਸ਼ਬਦ ਦਾ ਅਭਿਆਸ ਹੁੰਦਾ, ਨਾਮ ਦਾ ਹੋਵੇ, ਨਾਦੀ ਨਾਮ ਦਾ, ਉਹ ਬੈਲੈਂਸ ਹੁੰਦੀ ਹੈ ਫਿਰ ਧਰਤੀ।
ਅੱਛਾ ਜੀ।
ਜਿੰਨੀ ਨਾਦ ਦੀ ਪਾਵਰ, ਕਿਉਂਕਿ ਨਾਦ ਦੇ ਸਹਾਰੇ ਧਰਤੀ ਖੜੀ ਹੈ। ਤੁਸੀਂ ਕਿਹਾ ਨਾ ਧਰਤੀ ਦੇ ਥੱਲੇ ਥੰਮਾ ਹੈ ਨਹੀਂ, ਧਰਤੀ ਦੇ ਥੱਲੇ ਬਲਦ ਹੈ ਨਹੀਂ, ਤਾਂ ਉਹ ਕਿਹੜਾ ਬਲਦ ਆ ਜਿਹੜਾ ਨਾਦ ਚੱਲਦਾ ਪਿਆ ਨਾ, ਨਾਦ ਦੇ ਸਹਾਰੇ ਸੱਤ ਸਮੁੰਦਰਾਂ ਦਾ ਪਾਣੀ ਰੋਕਿਆ ਹੋਇਆ ਮਹਾਰਾਜ ਨੇ।
ਹਾਂਜੀ। ਹਾਂਜੀ।
ਦੇਖੋ ਸਮੁੰਦਰ ਆ ਧਰਤੀ ਤੇ, ਪਾਣੀ ਡੁੱਲਦਾ ਤਾਂ ਨਹੀਂ ਪਿਆ ਥੱਲੇ, ਧਰਤੀ ਘੁੰਮ ਰਹੀ ਆ, ਕਿੰਨੀ ਗਤੀ ਨਾਲ ਘੁੰਮ ਰਹੀ ਆ, ਪਾਣੀ ਨਹੀਂ ਡੁੱਲ ਰਿਹਾ।
ਹਾਂਜੀ।
ਤੇ ਪਰ ਧਰਤੀ 24 ਘੰਟੇ ਦੇ ਵਿੱਚ ਸੂਰਜ ਦੀ ਪਰਿਕਰਮਾ ਕਰਦੀ ਆ। ਤੁਹਾਨੂੰ ਮੈਨੂੰ ਪਤਾ ਲੱਗ ਰਿਹਾ ਕਿ ਧਰਤੀ ਤੇਜ਼ ਜਾ ਰਹੀ ਆ? ਧਰਤੀ ਦੇ ਬਾਹਰ ਕਿੰਨਾ ਤਕੜਾ ਵਾਯੂਮੰਡਲ ਬਣਾਇਆ ਹੋਇਆ।
ਠੀਕ ਹੈ ਨਾ?
ਠੀਕ ਹੈ।
ਕਿੰਨਾ ਵੱਡਾ ਵਾਯੂਮੰਡਲ ਬਣਾਇਆ ਹੋਇਆ ਵੀ ਧਰਤੀ ਘੁੰਮਦੀ ਪਈ ਤਾਂ ਨਹੀਂ ਪਤਾ। ਨਹੀਂ ਤਾਂ ਹੁਣ ਮੰਨ ਲਓ ਆਪਾਂ ਇੱਕ ਗਲਾਸ ਪਾਣੀ ਦਾ ਲੈ ਲਿਆ, ਇਹਨੂੰ ਘੁਮਾਓ, ਪਾਣੀ ਡੁੱਲ ਜੂਗਾ,
ਛੱਲ ਵੱਜਣੀ ਆ ਪਾਣੀ ਦੀ।
ਛੱਲ ਵੱਜਣੀ। ਤੇ ਸੱਤ ਸਮੁੰਦਰਾਂ ਦਾ ਪਾਣੀ ਆ, ਡੁੱਲਦਾ ਉਹ? ਤੁਹਾਨੂੰ ਪਤਾ ਵੀ ਆਪਾਂ ਜਾ ਰਹੇ ਹਾਂ ਕਿੰਨੀ ਲੱਖਾਂ ਦੀ ਗਤੀ ਦੇ ਉੱਪਰ ਜਾ ਰਹੇ ਹਾਂ। ਇਹ ਕੀ ਹੈ? ਇਹ ਨਾਮ ਦੁਆਰਾ ਬੈਲੈਂਸ ਕੀਤੀ ਹੋਈ ਹੈ ਧਰਤੀ। ਤੇ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਹਾ ਵੀ ਜਦੋਂ ਜਦੋਂ ਇਸ ਧਰਤੀ ਦੇ ਉੱਪਰ ਸੰਤ ਸਾਧੂ, ਸੰਤਨ ਦੁੱਖ ਪਾਏ ਤੇ ਦੁਖੀ, ਸੁਖ ਪਾਏ ਸਾਧਨ ਤੇ ਸੁਖੀ।
ਦੁਖੀ, ਸੁਖੀ।